ਕੁਛ ਇਮੀਗ੍ਰੇਸ਼ਨ ਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਖਬਰਾਂ ਆ, ਸਾਰੇ ਜਣੇ ਜਿਹੜਾ ਇਸ ਨੂੰ ਧਿਆਨ ਦੇਣ।
ਜੀ।
ਸਟੇਟ ਡਿਪਾਰਟਮੈਂਟ ਦੇ ਦੁਆਰਾ ਜਿਹੜੇ ਨਵੇਂ ਸਟੂਡੈਂਟ ਵੀਜ਼ਾਸ ਆ, ਉਸ ਦੇ ਉੱਤੇ ਰੋਕ ਲਾ ਦਿੱਤੀ ਗਈ ਆ, ਪੌਜ਼ ਜਿਹੜਾ ਉਹ ਕਰ ਦਿੱਤਾ ਗਿਆ ਆ।
ਜੀ।
ਟਰੰਪ ਐਡਮਿਨਿਸਟ੍ਰੇਸ਼ਨ ਦੇ ਦੁਆਰਾ ਹੁਣ ਇੰਟਰਨੈਸ਼ਨਲ ਸਟੂਡੈਂਟਸ ਦੇ ਉਲਟ ਕਹਿ ਸਕਦੇ ਆ ਵੀ ਸ਼ਿਕੰਜਾ ਲਗਾਤਾਰ ਕੱਸਿਆ ਜਾ ਰਿਹਾ ਆ। ਖਾਸ ਕਰਕੇ ਜਿੱਦਾਂ ਆਪਾਂ ਹਾਰਵਰਡ ਯੂਨੀਵਰਸਿਟੀ ਦੀ, ਕੋਲੰਬੀਆ ਯੂਨੀਵਰਸਿਟੀ ਦੀ ਤੇ ਹੋਰ ਬਹੁਤ ਸਾਰੇ ਯੂਨੀਵਰਸਿਟੀ ਦੀ ਗੱਲ ਕੀਤੀ, ਜਿੱਥੇ ਬਹੁਤ ਜ਼ਿਆਦਾ ਇਜ਼ਰਾਈਲ ਦੇ ਉਲਟ ਕਹਿ ਲਓ ਜਾਂ ਪੈਲਸਤੀਨ ਦੇ ਹੱਕ ਤੇ ਵਾਰ ਦੇ ਉਲਟ ਪ੍ਰੋਟੈਸਟ ਤੇ ਰੈਲੀਜ਼ ਜਿਹੜੀਆਂ ਉਹ ਹੁੰਦੀਆਂ ਰਹੀਆਂ ਆ। ਟਰੰਪ ਐਡਮਿਨਿਸਟ੍ਰੇਸ਼ਨ ਇਸ ਨੂੰ ਐਂਟੀ ਸੈਮਿਟਿਜ਼ਮ ਦੀ ਛਤਰੀ ਹੇਠ ਹੀ ਸਾਰੇ ਐਕਸ਼ਨ ਜਿਹੜੇ ਉਹ ਲੈ ਰਹੇ ਆ। ਸਟੇਟ ਡਿਪਾਰਟਮੈਂਟ ਨੇ ਅੱਜ ਐਲਾਨ ਕਰ ਦਿੱਤਾ ਵੀ ਫੋਰਨ ਸਟੂਡੈਂਟ ਵੀਜ਼ਾ ਦੀਆਂ ਜਿੰਨੀਆਂ ਵੀ ਅਪਾਇੰਟਮੈਂਟਸ ਉਹਨਾਂ ਨੇ ਦਿੱਤੀਆਂ ਸੀ, ਉਹਨਾਂ ਸਾਰਿਆਂ ਨੂੰ ਉਹ ਸਸਪੈਂਡ ਕਰ ਰਹੇ ਆ, ਰੱਦ ਕਰ ਰਹੇ ਆ ਤੇ ਹੁਣ ਨਵੀਆਂ ਗਾਈਡਲਾਈਨਸ ਉਹ ਦਿੱਤੀਆਂ ਜਾਣਗੀਆਂ ਤੇ ਕਹਿੰਦੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਖਾਸ ਤਵੱਜੋ ਦਿੱਤੀ ਗਈ ਆ। ਇੱਕ ਇੰਟਰਨਲ ਕੇਬਲ ਵਾਸ਼ਿੰਗਟਨ ਪੋਸਟ ਦੇ ਹੱਥ ਲੱਗਣ ਤੋਂ ਬਾਅਦ ਚ ਉਹ ਇਸ ਨੂੰ ਜਿਹੜਾ ਹੁਣ ਰਿਪੋਰਟ ਕਰ ਰਿਹਾ। Effective immediately, in preparation for an expansion of required social media screening and vetting, consular section should not add any additional student or exchange visitor visa appointment capacity until further guidance is issued.
ਹੂੰ ਜੀ।
So E visas, M visas, J visas ਤੇ ਜਿਹੜੇ ਸਟੂਡੈਂਟ F one ਜਿਹੜੇ ਵੀਜ਼ਾਸ ਹੁੰਦੇ ਆ, ਉਹਨਾਂ ਸਾਰਿਆਂ ਦੇ ਉੱਤੇ, ਉਹਨਾਂ ਦੀਆਂ ਅਪਾਇੰਟਮੈਂਟਸ ਦੇ ਉੱਤੇ ਉਹਨਾਂ ਨੇ ਹੁਣ ਸਸਪੈਂਸ਼ਨ ਲਾ ਦਿੱਤੀ ਆ। ਨਵੀਂ ਕੋਈ ਵੀ ਜਿਹੜੀ ਆ ਸਟੂਡੈਂਟ ਵੀਜ਼ੇ ਦੀ ਜਾਂ ਐਕਸਚੇਂਜ ਵਿਜ਼ਟਰ ਸਟੂਡੈਂਟ ਵੀਜ਼ੇ ਦੇ ਜਿਹੜੇ ਪ੍ਰੋਗਰਾਮਸ ਆ, ਉਸ ਵਿੱਚ ਅਪਾਇੰਟਮੈਂਟ ਹੁਣ ਨਹੀਂ ਦਿੱਤੀ ਜਾਊਗੀ। ਇਸ ਡਾਕੂਮੈਂਟ ਦੇ ਬਾਰੇ ਪਹਿਲੋਂ ਪੋਲੀਟੀਕੋ ਜਿਹੜੀ ਮੈਗਜ਼ੀਨ ਆ, ਉਹਨਾਂ ਨੇ ਵੀ ਰਿਪੋਰਟ ਕੀਤਾ ਸੀ।
ਹਾਂਜੀ।
ਸੀਨੀਅਰ ਸਟੇਟ ਡਿਪਾਰਟਮੈਂਟ ਆ, ਉਹਨਾਂ ਨੇ ਇਸ ਨੂੰ ਕਨਫਰਮ ਕੀਤਾ ਵਾਸ਼ਿੰਗਟਨ ਪੋਸਟ ਦੀ ਜਿਹੜੀ ਇਸ ਰਿਪੋਰਟ ਨੂੰ ਵੀ ਇਹ ਜਿਹੜੀ ਕੇਬਲ ਤੁਹਾਨੂੰ ਸਸਪੈਂਸ਼ਨ ਆਫ ਵੀਜ਼ਾ ਪ੍ਰੋਸੈਸਿੰਗ ਦੀ ਗੱਲ ਸੁਣੀ ਆ, ਉਹ ਦਰੁਸਤ ਹੈਗੀ ਆ। ਸੋ ਹਾਰਵਰਡ ਸਰਟੀਫਿਕੇਸ਼ਨ ਦੀ ਭਾਲ ਦੇ ਵਿੱਚ ਆ ਵੀ ਉਹਨਾਂ ਨੇ ਦੁਬਾਰਾ ਜਿਹੜੇ ਫੋਰਨ ਸਟੂਡੈਂਟਸ ਨੂੰ ਐਡਮਿਟ ਕੀਤਾ ਗਿਆ ਆ, ਉਹ ਕਿੱਦਾਂ ਬਰਕਰਾਰ ਰੱਖਣਾ ਆ, ਜਿਹੜੀਆਂ ਸਟੂਡੈਂਟ ਦੀਆਂ ਡੈਪੂਟੇਸ਼ਨਸ ਆ, ਉਹਨਾਂ ਨੂੰ ਕਿੱਦਾਂ ਜਿਹੜਾ ਉਹ ਰੋਕਣਾ ਆ, ਉਹ ਲੀਗਲ ਫਾਈਟ ਬੈਟਲ ਜਿਹੜੀ ਉਹ ਚੱਲੇਗੀ। ਉਸੇ ਦਰਮਿਆਨ ਨਵੀਆਂ ਜਿਹੜੀਆਂ ਸਟੂਡੈਂਟ ਵੀਜ਼ਾ ਐਪਲੀਕੇਸ਼ਨਸ ਜਾਂ ਅਪਾਇੰਟਮੈਂਟਸ ਆ, ਉਹਨਾਂ ਨੂੰ ਹਾਲ ਦੀ ਘੜੀ ਇਹਨਾਂ ਨੇ ਰੋਕ ਦਿੱਤਾ ਆ। ਸੋ ਮੁੱਕਦੀ ਗੱਲ ਆ ਵੀ ਤੁਹਾਡਾ ਫੇਸਬੁੱਕ, ਸਨੈਪਚੈਟ, ਇੰਸਟਾਗ੍ਰਾਮ, ਟਿਕਟੌਕ ਉੱਤੇ ਕੀ ਲਿਖਿਆ, ਕਿਹੜੇ ਨਾਵਾਂ ਦੇ ਨਾਲ ਤੁਸੀਂ ਲਿਖਿਆ, ਅਮਰੀਕਾ ਦੇ ਉਲਟ ਲਿਖਿਆ, ਹੱਕ 'ਚ ਲਿਖਿਆ, ਇਜ਼ਰਾਈਲ ਦੇ ਹੱਕ 'ਚ ਲਿਖਿਆ, ਉਲਟ 'ਚ ਲਿਖਿਆ, ਉਹ ਸਾਰੀਆਂ ਚੀਜ਼ਾਂ ਹੁਣ ਹਾਲ ਦੀ ਘੜੀ ਕਾਫੀ ਜ਼ਿਆਦਾ ਜਿਹੜੀਆਂ ਉਹ ਅਸਰ ਪਾਉਣਗੀਆਂ।
ਹੂੰ
ਐਫ ਵੀਜ਼ਾਸ ਜਿਹੜੀ ਕੈਟਾਗਰੀ, ਐਮ ਵੀਜ਼ਾਸ, ਜੇ ਵੀਜ਼ਾਸ ਦੀ ਜਿਹੜੀ ਕੈਟਾਗਰੀ ਆ, ਤੇ ਐਕਸਚੇਂਜ ਵਿਜ਼ਟਰ ਪ੍ਰੋਗਰਾਮ ਦੀ ਜਿਹੜੀ ਆ, ਉਹਨਾਂ ਸਾਰਿਆਂ ਦੇ ਉੱਤੇ ਨਵੇਂ ਦੇ ਉੱਤੇ ਜਿਹੜੀ ਆ ਪ੍ਰਵੀਨ ਜੀ ਇਸ ਟਾਈਮ ਰੋਕ ਲਗਾ ਦਿੱਤੀ ਗਈ ਆ, ਨਵੀਆਂ ਅਪਾਇੰਟਮੈਂਟਸ ਨਹੀਂ ਦਿੱਤੀਆਂ ਜਾਣਗੀਆਂ।
ਹਾਂਜੀ, ਆਪਾਂ ਦੇਖ ਰਹੇ ਹਾਂ ਜਦੋਂ ਤੋਂ ਹੀ ਟਰੰਪ ਪ੍ਰਸ਼ਾਸਨ ਆਇਆ ਨਵਾਂ ਤੇ ਉਸ ਤੋਂ ਉਸ ਤੋਂ ਬਾਅਦ ਹੀ ਯੂਨੀਵਰਸਿਟੀਆਂ, ਖਾਸ ਕਰਕੇ ਕਾਲਜਾਂ ਦੀ ਖਿਚਾਈ, ਫੰਡ ਰੋਕਣੇ, ਯੂਨੀਵਰਸਿਟੀ ਸਟੂਡੈਂਟਸ ਚਾਹੇ ਗ੍ਰੀਨ ਕਾਰਡ ਹੋਲਡਰ ਹੈ ਚਾਹੇ ਉਹ ਹੋਰ ਸਿਟੀਜ਼ਨ ਨੇ, ਉਹਨਾਂ ਨੂੰ ਡਿਟੇਨ ਕਰਨਾ। ਇੱਕ ਆਪਾਂ ਦੇਖਿਆ ਸੀ ਬਾਹਰਲੇ ਮੁਲਕ ਦੀ, ਮੈਂ ਨਾ ਵਿਸਰ ਗਿਆ ਨਾਮ, ਉਹਨੂੰ ਬਾਹਰ ਹੋਸਟਲ ਦੇ ਬਾਹਰੋਂ ਹੀ ਡਿਟੇਨ ਕੀਤਾ ਗਿਆ ਸੀ। ਸੋ ਖਾਸੀ ਮੋਨੀਟਰਿੰਗ, ਖਾਸੀ ਸਕਰੀਨਿੰਗ ਇਸ ਵੇਲੇ ਕੀਤੀ ਜਾ ਰਹੀ ਹੈ ਸਟੂਡੈਂਟਸ ਦੇ ਉੱਤੇ।
ਜੀ। ਇੱਕ ਹੋਰ ਜਿਹੜੀ ਇਮੀਗ੍ਰੇਸ਼ਨ ਨਾਲ ਸੰਬੰਧਿਤ ਖਬਰ ਦੇ ਵਿੱਚ ਰਾਸ਼ਟਰਪਤੀ ਟਰੰਪ ਨੇ Supreme Court ਨੂੰ ਆਖਿਆ ਆ ਵੀ ਉਹ ਇੰਟਰਵੀਨ ਕਰਨ ਜਿਹੜੀ ਸਾਊਥ ਸੁਡਾਨ ਦੀਆਂ ਡੈਪੂਟੇਸ਼ਨ ਆ ਇੱਕ ਡਿਸਟ੍ਰਿਕਟ ਕੋਰਟ ਦੇ ਜੱਜ ਨੇ ਰੋਕੀਆਂ ਆ।
ਜੀ। ਜੀ।
ਜਿਹੜੇ ਡਿਸਟ੍ਰਿਕਟ ਕੋਰਟ ਦੇ ਜੱਜ ਆ ਉਹਨਾਂ ਨੇ ਰੋਕ ਲਾ ਦਿੱਤੀ ਸੀ ਵੀ ਜਿਹੜੇ ਹੋਰ ਮੁਲਕਾਂ ਦੇ ਜਿਹੜੇ ਸਿਟੀਜ਼ਨ ਆ ਉਹਨਾਂ ਨੂੰ ਤੁਸੀਂ ਸਾਊਥ ਸੁਡਾਨ ਦੇ ਵਿੱਚ ਡਿਪੋਰਟ ਨਹੀਂ ਕਰ ਸਕਦੇ, ਐਟਲੀਸਟ ਤੁਹਾਨੂੰ ਉਹਨਾਂ ਨੂੰ ਇੱਥੇ ਦੀਆਂ ਅਦਾਲਤਾਂ ਦੇ ਵਿੱਚ ਇੱਕ ਚਾਂਸ ਦੇਣਾ ਪਊਗਾ ਵੀ ਉਹ ਦੱਸ ਸਕਣ ਵੀ ਭਾਈ ਸਾਡੀ ਜਾਨ ਨੂੰ ਖਤਰਾ ਹੈਗਾ ਆ ਜਾਂ ਨਹੀਂ, ਵੀ ਉੱਥੇ ਜਾ ਕੇ ਕਿਤੇ ਸਾਨੂੰ ਟੌਰਚਰ ਜਾਂ ਕਿਲ ਜਿਹੜਾ ਉਹ ਨਾ ਕਰ ਦੇਣ। ਸੋ ਟਰੰਪ ਐਡਮਿਨਿਸਟ੍ਰੇਸ਼ਨ ਹੁਣ Supreme Court ਦੇ ਕੋਲ ਗਿਆ ਆ ਤੇ ਉਹਨਾਂ ਨੇ ਕਿਹਾ ਵੀ ਇਸ ਲੋਅਰ ਕੋਰਟ ਦੀ ਰੂਲਿੰਗ ਦੇ ਉੱਤੇ ਉਹ ਰੋਕ ਲਾਉਣ ਤੇ ਜਿਹੜੀ ਸਰਕਾਰ ਆ ਉਹ ਆਪਣੀ ਜਿਹੜੀ ਡੈਪੂਟੇਸ਼ਨ ਦਾ ਕੰਮ ਜਿਹੜਾ ਚਲਾ ਰਹੀ ਆ ਵੀ ਹੋਰ ਮੁਲਕਾਂ ਦੇ ਲੋਕਾਂ ਨੂੰ ਹੋਰ ਮੁਲਕਾਂ ਦੇ ਲੋਕਾਂ ਨੂੰ ਜਿਹੜੀ ਡਿਪੋਰਟ ਕਰ ਰਹੇ ਆ ਵੀ ਉਹ ਉਸੇ ਤਰੀਕੇ ਦੇ ਨਾਲ ਕਰਦੇ ਰਹਿਣ। ਸੋਲਿਸਿਟਰ ਜਨਰਲ ਡੀ ਜੌਨ ਸੌਰ ਉਹਨਾਂ ਨੇ ਕੋਰਟ ਫਾਈਲਿੰਗ ਦੇ ਵਿੱਚ ਲਿਖਿਆ ਆ ਵੀ ਕਹਿੰਦੇ ਵੀ ਸਿੰਗਲ ਫੈਡਰਲ ਜੱਜ ਦੇ ਕੋਲ ਇਹ ਅਖਤਿਆਰ ਨਹੀਂ ਹੋਣਾ ਚਾਹੀਦਾ ਵੀ ਐਡਮਿਨਿਸਟ੍ਰੇਸ਼ਨ ਦੀ ਨੇਸ਼ਨ ਵਾਈਡ ਜਿਹੜੀ ਐਫਰਟ ਆ ਉਸ ਉੱਤੇ ਉਹ ਬ੍ਰੇਕਾਂ ਇਸ ਤਰੀਕੇ ਦੇ ਨਾਲ ਲਾ ਦੇਣ। ਸੋ ਹੁਣ ਟਰੰਪ ਐਡਮਿਨਿਸਟ੍ਰੇਸ਼ਨ Supreme Court ਨੂੰ ਕਹਿ ਰਹੀ ਆ ਵੀ ਲੋਅਰ ਕੋਰਟ ਦੀ ਇਹ ਜਿਹੜੀ ਰੂਲਿੰਗ ਆ ਉਸ ਦੇ ਉੱਤੇ ਰੋਕ ਲਗਾ ਦੇਣ ਤੇ ਉਹ ਕਿਸੇ ਨੂੰ ਵੀ ਸਾਊਥ ਸੁਡਾਨ ਦੇ ਵਿੱਚ ਜਿਹੜਾ ਡਿਪੋਰਟ ਕਰਨ ਦਾ ਸਿਲਸਿਲਾ ਆ ਉਸ ਨੂੰ ਅੱਗੇ ਵਧਾ ਸਕਣ।
ਜੀ ਬਿਲਕੁਲ।